ਰੈਡੀ। ਜਵਾਨੀ ਜ਼ਿੰਦਗੀ ਦਾ ਬਹੁਤ ਖੂਬਸੂਰਤ ਪੜਾਅ ਹੈ ਅਤੇ ਕਾਮਯਾਬ ਜੀਵਨ ਦੀ ਬੁਨਿਆਦ ਵੀ। ਸਾਡੀ ਅਜੋਕੀ ਪੀੜ੍ਹੀ ਬਹੁਤ ਐਡਵਾਂਸ ਹੈ, ਕਿਉਂਕਿ ਇਸ ਨੂੰ ਦੁਨੀਆਂਦਾਰੀ ਬਾਰੇ ਬਹੁਤ ਕੁਝ ਪਤਾ ਹੈ। ਪੜ੍ਹੀ ਲਿਖੀ ਹੋਣ ਕਰਕੇ ਅਜੋਕੀ ਪੀੜ੍ਹੀ ਕੋਲ ਬਹੁਤ ਸਾਰੇ ਆਪਸ਼ਨ ਮੌਜੂਦ ਹਨ, ਜਿਨ੍ਹਾਂ ਸਦਕਾ ਉਹ ਆਪਣੇ ਲਈ ਅਤੇ ਸਮਾਜ ਲਈ ਬਹੁਤ ਕੁਝ ਕਰ ਸਕਦੀ ਹੈ। ਹੁਣ ਉਹ ਸਮਾਂ ਨਹੀਂ ਰਿਹਾ ਜਦੋਂ ਕਿਸੇ ਕੰਮ ਨੂੰ ਸਿੱਖਣ ਲਈ ਜਾਂ ਚਲਾਉਣ ਲਈ ਲੰਮਾ ਸਮਾਂ ਲੱਗਦਾ ਸੀ, ਕਿਉਂਕਿ ਇਹ ਆਧੁਨਿਕਤਾ ਦਾ ਦੌਰ ਹੈ ਅਤੇ ਸਾਡੇ ਕੋਲ ਕਈ ਸਾਰੇ ਸਾਧਨ ਹਨ, ਜਿਨ੍ਹਾਂ ਦੀ ਸਹਾਇਤਾ ਨਾਲ ਘੱਟ ਸਮੇਂ ਵਿੱਚ ਬਹੁਤ ਕੁਝ ਕੀਤਾ ਜਾ ਸਕਦਾ ਹੈ। ਅੱਜ ਕੱਲ੍ਹ ਤਾਂ ਪੈਸਾ ਵੀ ਆਸਾਨੀ ਨਾਲ ਉਪਲਬਧ ਹੋ ਜਾਂਦਾ ਹੈ ਲੋਨ ਵਗੈਰਾ ਦੀ ਮਦਦ ਨਾਲ। ਬਾਕੀ ਰਹੀ ਗੱਲ ਚੁਣੌਤੀਆਂ ਦੀ, ਤਾਂ ਪਹਿਲਾਂ ਵੀ ਸਨ ਅਤੇ ਅੱਜ ਵੀ ਹਨ ਅਤੇ ਹਮੇਸ਼ਾ ਰਹਿਣਗੀਆਂ, ਪਰ ਸੱਚ ਇਹ ਵੀ ਹੈ ਕਿ ਲੋਕਾਂ ਨੇ ਚੁਣੌਤੀਆਂ ਦੇ ਬਾਵਜੂਦ ਸਫਲਤਾ ਹਾਸਲ ਕੀਤੀ ਹੈ ਅਤੇ ਕਰ ਵੀ ਰਹੇ ਹਨ। ਹੁਣ ਰਹੀ ਗੱਲ ਕੰਪੀਟੀਸ਼ਨ ਦੀ, ਤਾਂ ਕੋਈ ਕਿਸੇ ਦਾ ਹੱਥ ਨਹੀਂ ਫੜ ਸਕਦਾ। ਹਰ ਬੰਦੇ ਦੀ ਆਪੋ ਆਪਣੀ ਕਿਸਮਤ ਹੁੰਦੀ ਹੈ, ਭਾਵ ਜਿਸ ਦੀ ਕਿਸਮਤ ਵਿੱਚ ਜੋ ਲਿਖਿਆ ਹੈ, ਉਸ ਨੂੰ ਹਰ ਹਾਲ ਵਿੱਚ ਮਿਲ ਜਾਣਾ ਹੈ। ਬਾਕੀ ਅੱਜ ਜੋ ਕੁਝ ਸਾਡੇ ਕੋਲ ਮੌਜੂਦ ਹੈ, ਉਹ ਸਭ ਮਿਹਨਤ ਦੀ ਦੇਣ ਹੈ, ਨਾ ਕਿ ਚੁਣੌਤੀਆਂ ਦੀ। ਬਿਨਾਂ ਸੰਘਰਸ਼ ਕੀਤੇ ਰੈਡੀ ਇਸ ਦੁਨੀਆ ਅੰਦਰ ਕੁਝ ਹਾਸਲ ਨਹੀਂ ਹੁੰਦਾ ਹੈ। ਖੈਰ, ਹੁਣ ਰਹੀ ਗੱਲ ਨਸ਼ਿਆਂ ਦੇ ਸੇਵਨ ਦੀ, ਤਾਂ ਦੇਖਿਆ ਜਾਵੇ ਲੋਕੀ ਵਰ੍ਹਿਆਂ ਤੋਂ ਸਮਾਜ ਵਿੱਚ ਇਸ ਦਾ ਸੇਵਨ ਕਰਦੇ ਆ ਰਹੇ ਹਨ ਅਤੇ ਜਿਹੜੇ ਨਸ਼ੇ ਕੁਦਰਤੀ ਹਨ, ਉਹਨਾਂ ਦਾ ਇਸਤੇਮਾਲ ਦਵਾਈਆਂ ਦੇ ਵਿੱਚ ਵੀ ਹੁੰਦਾ ਹੈ, ਲੇਕਿਨ ਸਿੰਥੈਟਿਕ ਨਸ਼ੇ ਇਹ ਬਹੁਤ ਘਾਤਕ ਹਨ, ਜਿਨ੍ਹਾਂ ਹੋ ਸਕੇ ਇਹਨਾਂ ਤੋਂ ਬਚੋ। ਦੂਜਾ, ਨਸ਼ੇ ਵਗੈਰਾ ਕਰਕੇ ਕੁਝ ਵੀ ਹਾਸਲ ਨਹੀਂ ਹੁੰਦਾ ਹੈ। ਉਲਟਾ ਨਸ਼ਾ ਸਾਡੀ ਸਿਹਤ ਨਾਲ ਨਾਲ ਘਰ-ਬਾਰ ਅਤੇ ਕੈਰੀਅਰ ਨੂੰ ਵੀ ਬਰਬਾਦ ਕਰਦਾ ਹੈ। ਇੱਥੋਂ ਤੱਕ ਸਾਡੀ ਪਨੀਰੀ ਨਸ਼ਿਆਂ ਦੀ ਬਦੌਲਤ ਗੁਨਾਹ ਦਾ ਰਸਤਾ ਵੀ ਅਖਤਿਆਰ ਕਰ ਰਹੀ ਹੈ। ਇਸ ਲਈ ਜਿੰਨਾ ਹੋ ਸਕੇ ਨਸ਼ਿਆਂ ਤੋਂ ਦੂਰ ਰਹੋ ਡੰਡੀ। ਜਿਸ ਹਿਸਾਬ ਨਾਲ ਅੱਜ ਨਸ਼ਾ ਵੇਚਣ ਅਤੇ ਨਸ਼ਾ ਕਰਨ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਉਸ ਲਿਹਾਜ਼ ਨਾਲ ਸੋਚਿਆ ਜਾਵੇ ਤਾਂ ਨਸ਼ਿਆਂ ਦੇ ਵਗਦੇ ਦਰਿਆ ਨੂੰ ਰੋਕਣਾ ਇਕੱਲੀਆਂ ਸਰਕਾਰਾਂ ਜਾਂ ਪ੍ਰਸ਼ਾਸਨ ਦੇ ਵੱਸ ਦੀ ਗੱਲ ਨਹੀਂ ਰਹੀ ਹੈ, ਬਲਕਿ ਸਾਨੂੰ ਸਭ ਨੂੰ ਰਲ ਕੇ ਨਸ਼ੇ ਖਿਲਾਫ ਲੜਾਈ ਲੜਨੀ ਪੈਣੀ ਹੈ। ਅਤੇ ਇਸ ਦੇ ਸੰਬੰਧ ਵਿੱਚ ਜੇ ਪਹਿਲਾਂ ਗੱਲ ਆਪਾਂ ਸਰਕਾਰ ਦੀ ਕਰੀਏ ਤਾਂ ਨੌਜਵਾਨਾਂ ਲਈ ਰੁਜ਼ਗਾਰ ਦੇ ਅਵਸਰ ਪੈਦਾ ਕਰਨੇ ਚਾਹੀਦੇ ਹਨ ਡੰਡੀ। ਇੱਕ ਵਿਸ਼ਾ ਛੋਟੀ ਜਮਾਤ ਤੋਂ ਬੱਚਿਆਂ ਨੂੰ ਨਸ਼ਿਆਂ ਬਾਰੇ ਪੜ੍ਹਾਇਆ ਜਾਵੇ ਡੰਡੀ। ਵੱਡੇ ਅਤੇ ਛੋਟੇ ਵਿੱਦਿਅਕ ਅਦਾਰਿਆਂ ਵਿੱਚ ਜਾ ਕੇ ਨਸ਼ਿਆਂ ਖਿਲਾਫ ਸੈਮੀਨਾਰ ਲਗਾਏ ਜਾਣ ਡੰਡੀ। ਖੇਡਾਂ ਵੱਲ ਬੱਚਿਆਂ ਨੂੰ ਪ੍ਰੇਰਿਆ ਜਾਵੇ ਡੰਡੀ। ਖੇਡਣ ਲਈ ਮੈਦਾਨ।